ਉਹ ਜਦੋਂ ਜਵੰਦਾ ਬਾਈ ਹੋਣੀ ਆਉਂਦੇ ਸੀਗੇ ਤਾਂ ਖੱਬੇ ਪਾਸੇ ਝਾੜੀਆਂ ਦੇ ਵਿੱਚੋਂ ਦੋ ਸਾਨ੍ਹ ਆਪਸ ਦੇ ਵਿੱਚ ਲੜਦੇ ਇਹਦੇ ਵਿੱਚ ਆ ਕੇ ਵੱਜਦੇ ਨੇ। ਉਹ ਕਮਲ ਨੇ ਬਿਲਕੁਲ ਪਿੱਛੋਂ ਦੇਖਿਆ ਕਿ ਉਹ ਮਗਰ ਆ ਰਿਹਾ ਸੀ ਉਹਦੇ।
Rajvir jawanda ਦਾ ਦੋਸਤ ਆਇਆ ਕੈਮਰੇ ਸਾਹਮਣੇ, ਦੱਸ ਦਿੱਤਾ ਹਾਦਸੇ ਦਾ ਪੂਰਾ ਸੱਚ। Rajvir jawanda ਉਹ ਪੰਜਾਬੀ ਕਲਾਕਾਰ ਹੈ ਜਿਸ ਨੇ ਪੰਜਾਬੀ ਸੰਗੀਤ ਜਗਤ ਦੇ ਵਿੱਚ ਆਪਣੀ ਵੱਖਰੀ ਜਗ੍ਹਾ ਬਣਾਈ ਤੇ ਜਗ੍ਹਾ ਇਸ ਕਰਕੇ ਬਣਾਈ ਕਿਉਂਕਿ ਰਾਜਵੀਰ ਦੀ ਗਾਇਕੀ, ਗਾਣੇ ਅਤੇ ਲਾਈਵ ਸ਼ੋਆਂ ਦਾ ਅੰਦਾਜ਼ ਕੁਝ ਅਜਿਹਾ ਸੀ ਕਿ ਪਰਿਵਾਰ ਦੇ ਵਿੱਚ ਬੈਠ ਕੇ ਵੀ ਉਸ ਦੇ ਗਾਣੇ ਸੁਣੇ ਜਾ ਸਕਦੇ ਸਨ ਤੇ ਉਸ ਦਾ ਇਸ ਸੰਸਾਰ ਦੇ ਵਿੱਚੋਂ ਜਾਣਾ ਹਰ ਕਿਸੇ ਦੇ ਲਈ ਅਸਹਿ ਹੈ ਤੇ ਅਜੇ ਤੱਕ ਵੀ ਉਸ ਦੇ ਚਾਹੁਣ ਵਾਲਿਆਂ ਨੂੰ ਇਸ ਗੱਲ ਦਾ ਯਕੀਨ ਕਰਨਾ ਔਖਾ ਹੈ ਕਿ ਰਾਜਵੀਰ ਇਸ ਦੁਨੀਆ ਤੋਂ ਸਾਨੂੰ ਸਦਾ ਲਈ ਛੱਡ ਕੇ ਚਲਾ ਗਿਆ ਤੇ ਉਸ ਜਗ੍ਹਾ ਤੇ ਚਲਾ ਗਿਆ ਜਿੱਥੋਂ ਕਦੇ ਵੀ ਵਾਪਸ ਨਹੀਂ ਆ ਸਕਦਾ ਤੇ ਉਸ ਦੀ ਬੇਵਕਤੀ ਮੌਤ ਨੇ ਹਰ ਕਿਸੇ ਨੂੰ ਅੰਦਰੋਂ ਤੱਕ ਝੰਜੋੜ ਕੇ ਰੱਖ ਦਿੱਤਾ ਹੈ ਤੇ ਹਰ ਕੋਈ ਅੱਜ ਉਸ ਦੇ ਵਿਰਾਗ ਵਿੱਚ ਹੈ। ਤੇ ਗੱਲ ਇਹ ਵੀ ਹੈ ਕਿ ਉਸ ਦੀ ਮੌਤ ਨੇ ਬੜੇ ਵੱਡੇ ਸਵਾਲ ਪਿੱਛੇ ਛੱਡ ਦਿੱਤੇ ਹਨ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਉਸ ਦੀ ਮੌਤ ਤੇ ਸ਼ੱਕ ਜਤਾਇਆ ਜਾ ਰਿਹਾ ਹੈ, ਕਿਉਂਕਿ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ 27 ਲੱਖ ਦਾ ਮੋਟਰਸਾਈਕਲ ਹੋਵੇ, 80,000 ਦਾ ਸੇਫਟੀ ਸੂਟ ਪਾਇਆ ਹੋਵੇ ਤਾਂ ਇੰਨੀਆਂ ਗੰਭੀਰ ਸੱਟਾਂ ਲੱਗਣੀਆਂ ਕਿਤੇ ਨਾ ਕਿਤੇ ਸ਼ੱਕ ਪੈਦਾ ਕਰਦੀਆਂ ਹਨ। ਤੇ ਬਹੁਤੇ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਦੇ ਦੋਸਤ ਕੈਮਰੇ ਸਾਹਮਣੇ ਕਿਉਂ ਨਹੀਂ ਆਏ ਤੇ ਲੋਕਾਂ ਦੇ ਵੱਲੋਂ ਦੋਸਤਾਂ ਤੇ ਵੀ ਸ਼ੱਕ ਕੀਤਾ ਜਾ ਰਿਹਾ ਹੈ ਤੇ ਵੱਖਰੇ ਵੱਖਰੇ ਪ੍ਰਤੀਕਰਮ ਦੋਸਤਾਂ ਨੂੰ ਲੈ ਕੇ ਦਿੱਤੇ ਜਾ ਰਹੇ ਹਨ ਕਿ ਰਾਜਵੀਰ ਦੇ ਦੋਸਤਾਂ ਨੇ ਸੱਚ ਆ ਕੇ ਕਿਉਂ ਨਹੀਂ ਦੱਸਿਆ। ਪਰ ਹੁਣ ਰਾਜਵੀਰ ਦਾ ਇੱਕ ਦੋਸਤ ਕੈਮਰੇ ਸਾਹਮਣੇ ਆ ਗਿਆ ਹੈ ਜਿਸ ਨੇ ਉਹ ਸੱਚਾਈ ਸਭ ਨੂੰ ਦੱਸ ਦਿੱਤੀ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਬਹੁਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਹੈਲਮਟ ਤੇ ਲੱਗੇ Go Pro ਕੈਮਰੇ ਦੀ ਕੋਈ ਵੀਡੀਓ ਸਾਹਮਣੇ ਕਿਉਂ ਨਹੀਂ ਆਈ ਜਾਂ ਕੋਈ CCTV video ਕਿਉਂ ਸਾਹਮਣੇ ਨਹੀਂ ਆਈ, ਜਿਸ ਕਰਕੇ ਲੋਕਾਂ ਦੇ ਦਿਲਾਂ ਵਿੱਚ ਹੈਰਾਨੀ ਵੀ ਹੈ ਅਤੇ ਭਾਵੁਕਤਾ ਵੀ। ਤੇ ਹੁਣ Rajvir jawanda ਦਾ ਇੱਕ ਜਿਗਰੀ ਯਾਰ ਨੇ ਕੈਮਰੇ ਸਾਹਮਣੇ ਆ ਕੇ ਉਹ ਸੱਚ ਲੋਕਾਂ ਨੂੰ ਦੱਸ ਦਿੱਤੇ ਹਨ ਜੋ ਇੱਕ ਵਾਰ ਸੁਣ ਕੇ ਅੰਦਰੋਂ ਤੱਕ ਹਿਲਾ ਦਿੰਦੇ ਹਨ, ਕਿਉਂਕਿ ਰਾਜਵੀਰ ਦਾ ਜਾਣਾ ਹਰ ਕਿਸੇ ਲਈ ਹੈਰਾਨੀਜਨਕ ਹੈ। ਕਿੰਨਾ ਹੱਸਦਾ ਚਿਹਰਾ ਤੇ ਦਿਲਦਾਰ ਬੰਦਾ ਅੱਜ ਸਾਡੇ ਵਿੱਚੋਂ ਸਦਾ ਲਈ ਚਲਾ ਗਿਆ, ਯਕੀਨ ਨਹੀਂ ਹੋ ਰਿਹਾ, ਕਿਉਂਕਿ ਰਾਜਵੀਰ ਨੇ ਅੱਜ ਤੱਕ ਵੀ ਕੋਈ ਅਜਿਹੇ ਚੰਗੇ ਮੰਦੇ ਬੋਲ ਕਿਸੇ ਨੂੰ ਨਹੀਂ ਬੋਲੇ ਤੇ ਨਾ ਹੀ ਸੋਸ਼ਲ ਮੀਡੀਆ ਤੇ ਅੱਜ ਤੱਕ ਉਸ ਦੀ ਕੋਈ ਕੰਟਰੋਵਰਸੀ ਦੇਖਣ ਨੂੰ ਮਿਲੀ।
ਉਹ ਇੱਕ ਅਜਿਹਾ ਇਨਸਾਨ ਸੀ ਜਿਸ ਨੇ ਹਮੇਸ਼ਾ ਹੀ ਪਿਆਰ ਵੰਡਿਆ ਤੇ ਸਤਿਕਾਰ ਖੱਟਿਆ ਤੇ ਲੋਕਾਂ ਨੇ ਉਸਦੇ ਗਾਣਿਆਂ ਤੋਂ ਲੈ ਕੇ ਲਾਈਵ ਸ਼ੋਆਂ ਤੱਕ ਸਭ ਨੂੰ ਰੱਜਵਾਂ ਪਿਆਰ ਦਿੱਤਾ ਤੇ ਅੱਜ ਵੀ ਲੋਕ ਉਸ ਦੀਆਂ ਯਾਦਾਂ ਦੇ ਵਿੱਚ ਹਨ ਕਿ ਕਿਤੇ ਨਾ ਕਿਤੇ ਕੋਈ ਅਜਿਹਾ ਪਲ ਆਵੇ ਅਤੇ ਰਾਜਵੀਰ ਦੁਬਾਰਾ ਵਾਪਸ ਮੁੜ ਆਵੇ। ਪਰ ਕਹਿੰਦੇ ਹਨ ਕਿ ਜਹਾਨ ਤੋਂ ਗਿਆ ਬੰਦਾ ਕਦੇ ਵਾਪਸ ਨਹੀਂ ਆਇਆ ਤੇ ਸ਼ਾਇਦ ਰਾਜਵੀਰ ਵੀ ਰੱਬ ਨੂੰ ਜ਼ਿਆਦਾ ਪਿਆਰਾ ਲੱਗਾ ਹੋਵੇ ਜੋ ਉਸਨੇ ਆਪਣੇ ਕੋਲ ਬੁਲਾ ਲਿਆ ਹੋਵੇ। ਤੇ ਹੁਣ ਤੁਸੀਂ ਰਾਜਵੀਰ ਦੇ ਦੋਸਤ ਦੀ ਉਹ ਵੀਡੀਓ ਦੇਖੋ ਜੋ ਰਾਜਵੀਰ ਦੇ ਨਾਲ ਰਾਈਡ ਕਰਨ ਗਿਆ ਸੀ ਤੇ ਵੱਡੇ ਸੱਚ ਉਸਨੇ ਕੈਮਰੇ ਸਾਹਮਣੇ ਰੱਖ ਕੇ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ ਹਨ, ਕਿਉਂਕਿ ਬਹੁਤੇ ਲੋਕਾਂ ਦੇ ਵੱਲੋਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਤੇ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਦੋਸਤਾਂ ਨੂੰ ਲੈ ਕੇ ਦਿੱਤੇ ਜਾ ਰਹੇ ਸਨ ਤੇ ਦੋਸਤਾਂ ਤੇ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਕਿਤੇ ਨਾ ਕਿਤੇ ਦੋਸਤਾਂ ਨੇ ਕੁਝ ਚਲਾਕੀ ਨਾ ਕੀਤੀ ਹੋਵੇ ਜਾਂ ਹੋਰ ਵੀ ਬਹੁਤ ਸਾਰੇ ਕਾਰਨ ਆ ਜਿਹੜੇ ਲੋਕਾਂ ਦੇ ਵੱਲੋਂ ਆਪਣੇ ਵੱਲੋਂ ਹੀ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਕਮੈਂਟਾਂ ਦੇ ਵਿੱਚ ਲਾ ਲਓ ਜਾਂ ਵੀਡੀਓ ਦੇ ਵਿੱਚ ਪੇਸ਼ ਕੀਤੇ ਜਾ ਰਹੇ ਹਨ। ਤੁਸੀਂ ਇਹ ਵੀਡੀਓ ਦੇਖੋ ਦੋਸਤ ਦੀ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਉੱਥੇ ਕੀ ਹੋਇਆ ਹੈਗਾ ਵੀ ਸੁਖਦਰਸ਼ਨ ਬਾਈ ਅੱਗੇ ਚੱਲ ਰਿਹਾ ਹੈਗਾ, ਜਵੰਦਾ ਬਾਈ ਸੈਂਟਰ ਦੇ ਵਿੱਚ ਅਤੇ ਕਮਲਜੋਤ ਜਿਹੜਾ ਮੇਰਾ ਬ੍ਰਦਰ ਆ ਉਹ ਪਿੱਛੇ ਚੱਲ ਰਿਹਾ ਹੈਗਾ। ਸੁਖਦਰਸ਼ਨ ਨੂੰ ਉਹ ਚੀਜ਼ ਨਹੀਂ ਦਿਖੀ ਹੈਗੀ, ਕਿਉਂ ਇਹ ਸਾਡੇ ਜਿਹੜੀ ਕਮਿਊਨਿਟੀ ਹੈਗੀ ਆ, ਜਿੱਦਾਂ ਅਸੀਂ ਇੱਕ ਦੂਜੇ ਨਾਲ ਅਟੈਚ ਹੁੰਦੇ ਆ, ਸੈਨਾ ਜਾਂ ਕਾਰਡੋ ਟਾਈਪ ਹੁੰਦਾ ਹੈਗਾ, ਇੱਕ ਹੈਂਡਸੈਟ ਹੁੰਦਾ ਹੈਗਾ, ਅਸੀਂ ਉਹ ਲਾ ਕੇ ਚੱਲਦੇ ਨੇ।
ਓਕੇ, ਉਹਦੇ ਥਰੂ ਕਨੈਕਟਡ ਰਹਿੰਦੇ ਆਪਸ 'ਚ ਗੱਲ ਕਰਦੇ ਰਹਿੰਦੇ।
ਆਪਸ 'ਚ ਅਸੀਂ ਕਨੈਕਟ, ਹਾਂ, ਅਸੀਂ ਆਪਸ 'ਚ ਕਨੈਕਟ ਹੁੰਦੇ ਆ, ਤਿੰਨੇ ਜਾਂ 10 ਜਾਣੇ ਆ, ਸਾਰਿਆਂ ਦੇ ਸਾਡੇ ਲੱਗੇ ਹੁੰਦੇ ਆ।
ਓਕੇ।
ਤੇ ਉਹ ਸੁਖਦਰਸ਼ਨ ਨੂੰ ਡੰਗਰ ਦਿਖੇ ਨਹੀਂ ਹੈਗੇ, ਉਹ ਜਦੋਂ ਹੈ ਹੀ ਨਹੀਂ ਰੋਡ ਦੇ ਉੱਤੇ। ਉਹ ਜਦੋਂ ਜਵੰਦਾ ਬਾਈ ਹੋਣੀ ਆਉਂਦੇ ਸੀਗੇ ਤਾਂ ਖੱਬੇ ਪਾਸੇ ਝਾੜੀਆਂ ਦੇ ਵਿੱਚੋਂ ਦੋ ਸਾਹਨ ਆਪਸ ਦੇ ਵਿੱਚ ਲੜਦੇ ਇਹਦੇ ਵਿੱਚ ਆ ਕੇ ਵੱਜਦੇ ਨੇ।
ਹੂੰ।
ਉਹ ਕਮਲ ਨੇ ਬਿਲਕੁਲ ਪਿੱਛੋਂ ਦੇਖਿਆ ਕਿ ਉਹ ਮਗਰ ਆ ਰਹੇ ਸੀ ਉਹਦੇ, ਤੇ ਉਹ ਜਦੋਂ ਲੱਗੇ ਹੈਗੇ ਆ ਕੇ ਤੇ ਇਹ ਗਿਰਿਆ ਹੈਗਾ। ਜੇ ਮੈਂ ਮਤਲਬ ਮੇਰੀ ਸੋਚ ਹੈਗੀ ਆ ਐਜ਼ ਏ ਰਾਈਡਰ ਵੀ ਜੇ ਸਪੀਡ ਹੁੰਦੀ ਸਾਡੀ, ਹੋ ਸਕਦਾ ਉਹ ਡੰਗਰਾਂ ਤੋਂ ਅਸੀਂ ਪਹਿਲਾਂ ਨਿਕਲ ਜਾਂਦੇ, ਜੇ ਸਪੀਡ ਸਲੋ ਹੁੰਦੀ ਤਾਂ ਅਸੀਂ ਉਹ ਡੰਗਰਾਂ ਤੋਂ ਬਚ ਜਾਂਦੇ।
ਹਾਂ।
ਉਹ ਚੀਜ਼ ਹੋਈ ਆ ਵੀ ਮੌਕੇ ਤੇ ਜਿੱਦਾਂ ਸਮਾਂ ਸਥਾਨ ਬਣਦਾ ਹੁੰਦਾ ਉਹ ਬਣਿਆ ਹੈਗਾ। ਐਕਚੁਅਲੀ ਕੀ ਹੈਗਾ ਜੀ, Go Pro ਲੱਗਿਆ ਹੁੰਦਾ ਹੈਗਾ, ਜਿਵੇਂ ਰਾਜਵੀਰ ਬਾਈ ਦੇ ਉੱਤੇ ਜਿਹੜਾ ਬਾਈਕ ਹੈਗਾ, ਬਾਈਕ ਦੇ ਉੱਤੇ ਵੀ ਲੱਗਿਆ ਹੁੰਦਾ ਹੈਗਾ, ਬਟ ਉਹ ਉਦੋਂ ਚਲਾਉਣਾ ਹੁੰਦਾ ਜਦੋਂ ਸਾਨੂੰ ਕੋਈ ਵਧੀਆ ਕੰਟੈਂਟ ਦਿੰਦਾ ਹੈਗਾ ਜਾਂ ਬਹੁਤ ਵਧੀਆ ਵਿਊ ਦਿੰਦਾ ਹੈਗਾ।
ਓਕੇ, ਆਲ ਦਾ ਟਾਈਮ ਨਹੀਂ ਚਲਾਉਂਦੇ ਉਹਨੂੰ।
ਹਾਂ, ਆਲ ਦਾ ਟਾਈਮ ਜਿਹੜਾ ਹੁੰਦਾ ਉਹਦੀ ਮੈਮਰੀ ਚਿਪ ਜਿਹੜੀ ਹੁੰਦੀ ਹੈ ਤੁਹਾਨੂੰ ਬਾਰ-ਬਾਰ ਖਾਲੀ ਕਰਨੀ ਪਊਗੀ।
ਓਕੇ।
ਇੱਕ ਜਿਹੜੇ ਆਪਾਂ ਇੱਕ ਤੁਸੀਂ ਦੇਖਿਆ ਹੋਣਾ ਨੇ ਕੈਮਰੇ ਗੱਡੀਆਂ ਦੇ ਵਿੱਚ ਚੱਲਦੇ ਹੈਗੇ ਨੇ, ਉਹ ਕੈਮਰੇ ਹੋਰ ਹਿਸਾਬ ਕਿਤਾਬ ਦੇ ਹੁੰਦੇ ਹੈਗੇ ਨੇ।
ਹੂੰ।
ਇਹ ਕੈਮਰੇ ਜੇ ਹੁਣ ਆਪਾਂ ਨਾਰਮਲੀ ਇਲਾਕੇ 'ਚ ਲਈ ਜਿਹੜਾ Go Pro ਦਾ ਗੱਲ ਕਰਦੇ ਹੈਗੇ ਨੇ, ਹੁਣ ਇਸ ਟਾਈਮ 11 ਆ ਚੁੱਕਿਆ ਹੈਗਾ, ਮੇਰੇ ਖਿਆਲ ਉਹ 70-75 ਹਜ਼ਾਰ ਰੁਪਏ ਦਾ ਹੈਗਾ ਉਹ। ਹੁਣ ਜੇ ਆਪਾਂ ਗੱਡੀਆਂ ਦੇ ਵਿੱਚ ਲਾ ਕੇ ਚੱਲੀਏ, ਲੋਕ 1500 ਦਾ ਵੀ ਕੈਮਰਾ ਲਾਈ ਫਿਰਦੇ ਹੈਗੇ ਨੇ, ਉਹਦਾ ਤੇ ਉਹਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਅੱਛਾ। ਹੂੰ।
ਪਰ ਜਿਹੜਾ ਗੱਡੀਆਂ ਦੇ ਵਿੱਚ ਚੱਲਦਾ ਹੈਗਾ, ਗੱਡੀਆਂ ਦਾ ਹੁੰਦਾ ਵੀ ਉਹਨਾਂ ਨੇ ਰੀਫਰੈਸ਼ ਹੋਈ ਜਾਣਾ, ਉਹ ਕਾਰਡ ਆਪਣੇ ਆਪ ਕਲੀਅਰ ਹੋ ਜਾਂਦਾ ਉਹਨਾਂ ਦਾ। ਜਿਹੜੇ ਇਹ ਹੈਗੇ ਨੇ Go Pro ਦੇ ਵਿੱਚ, Go Pro ਦੇ ਵਿੱਚ ਅਸੀਂ ਉਦੋਂ ਚਲਾਉਂਦੇ ਹਾਂ ਜਦੋਂ ਸਾਨੂੰ ਕੋਈ ਵਿਊ ਬਹੁਤ ਵਧੀਆ ਦਿੰਦਾ ਹੈਗਾ, ਜਿਹੜਾ ਮਤਲਬ ਸਾਨੂੰ ਹੁੰਦਾ ਵੀ ਇਹ ਯਾਰ ਯਾਦਗਾਰੀ ਪਲ ਹੈਗਾ। ਹੁਣ ਉਸ ਜਗ੍ਹਾ ਦੇ ਉੱਤੇ Go Pro ਤੁਸੀਂ ਕਿੱਦਾਂ ਚਲਾ ਲਓਗੇ? ਰੋਡ ਦੇ ਵਿੱਚ ਟੋਏ ਪਏ ਹੋਏ ਨੇ, ਟੋਇਆਂ ਦੇ ਉੱਤੇ ਤਾਂ ਕੋਈ ਵੀਡੀਓ ਬਣਾਉਂਦਾ ਨਹੀਂ ਹੈਗਾ, ਚੀਜ਼ ਵਧੀਆ ਵਾਸਤੇ ਬਣਾਉਂਦਾ। ਇਹ ਚੀਜ਼ ਹੋਈ ਹੈਗੀ, Go Pro ਤਾਂ ਲੱਗਿਆ ਹੋਇਆ ਸੀ ਬਾਈ ਦੇ ਕੈਮਰੇ ਲੱਗੇ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।